ਵਧੀਆ ਪਲੇਅਰ ਆ, ਉਸ ਤੋਂ ਕਈ ਗੁਣਾ ਵਧੀਆ ਇਨਸਾਨ ਆ। ਤੇ ਭਰਾ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਔਖੇ ਸੌਖੇ ਸਮਿਆਂ ਦੇ ਵਿੱਚ ਖੜਨ ਵਾਲਾ ਭਰਾ ਵਾ ਹਮੇਸ਼ਾ। ਪਲੇਅਰ ਤੇ ਮੇਰੇ ਬਹੁਤ ਸਾਰੇ ਮਿੱਤਰ ਆ, ਪਰ ਜਿਹੜਾ ਮੱਖਣ ਆ, ਮੱਖਣ ਦੇ ਨਾਲ ਮੇਰਾ ਦਿਲੀ ਪਿਆਰ ਆ, ਕਿਉਂਕਿ ਮੇਰਾ ਇੱਕ ਮਜ਼ਾਕ ਕਰਨ ਦੀ ਆਦਤ ਆ, ਸਾਰਾ ਦਿਨ ਇਹਨਾਂ ਮਜ਼ਾਕ ਹੀ ਕਰੀਦਾ, ਪਰ ਕਦੀ ਮੱਥੇ ਤੇ ਤਿਉੜੀ ਨਹੀਂ ਪਾਈ। ਤੇ ਜਿਉਂਦਾ ਵਸਦਾ ਰਹੇ ਮੱਖਣਾ। ਸੋ ਸਟਾਈਲ ਤੇ ਆਂਡਾ ਮੀਟ ਸੁਣਨਾ ਜੀ ਗੂਗਲ। ਜੇਕਰ ਚਾਹਣਾ ਨਾਮ ਕਮਾਉਣਾ, ਜੱਗ ਤੇ ਕਦੋਂ ਦੁਬਾਰਾ ਆਉਣਾ। ਜੇਕਰ ਚਾਹਣਾ ਨਾਮ ਕਮਾਉਣਾ, ਜੱਗ ਤੇ ਗਾ ਕੇ ਸੁਣਾ ਦਨੇ ਮਹਾਰਾਜ। ਓਏ ਜੇਕਰ ਚਾਹਣਾ ਨਾਮ ਕਮਾਉਣਾ, ਜੱਗ ਤੇ ਕਦੋਂ ਦੁਬਾਰਾ ਆਉਣਾ। ਓਏ ਜੇਕਰ ਚਾਹਣਾ ਨਾਮ ਕਮਾਉਣਾ, ਜੱਗ ਤੇ ਕਦੋਂ ਦੁਬਾਰਾ ਆਉਣਾ। ਓਏ ਮੰਜ਼ਲਾਂ ਉੱਤੇ ਜਾਣ ਵਾਲੇ ਨਹੀਂ ਮਿਲਦੇ ਰਾਤਾਂ ਨੂੰ, ਜਿਨ੍ਹਾਂ ਨੇ ਕੁਝ ਬਣਨਾ ਓਏ ਉਹ ਨਹੀਂ ਸੌਂਦੇ ਰਾਤਾਂ ਨੂੰ। ਓ ਜਿਨ੍ਹਾਂ ਨੇ ਕੁਝ ਬਣਨਾ ਓਏ ਉਹ ਨਹੀਂ ਸੌਂਦੇ ਰਾਤਾਂ ਨੂੰ। ਰੱਬ ਤੈਨੂੰ ਹੱਥ ਪੈਰ ਦੇ ਘੱਲਿਆ, ਮਿਹਨਤ ਦਾ ਕੋਈ ਟਾਈਮ ਨਹੀਂ ਬਲਿਆ। ਓਏ ਦੁਨੀਆ ਜਿੱਤਣ ਵਾਲੇ ਨਹੀਂ ਖੜ ਸੁਣਦੇ ਬਾਤਾਂ ਨੂੰ। ਓ ਜਿਨ੍ਹਾਂ ਨੇ ਕੁਝ ਬਣਨਾ ਓਏ ਉਹ ਨਹੀਂ ਸੌਂਦੇ ਰਾਤਾਂ ਨੂੰ। ਓਏ ਜਿਨ੍ਹਾਂ ਨੇ ਕੁਝ ਬਣਨਾ ਓਏ ਉਹ ਨਹੀਂ ਸੌਂਦੇ ਰਾਤਾਂ ਨੂੰ। ਆਂਡਾ ਮੀਟ ਉਹ ਗੂਗਲ ਤੇ ਸਰਚ ਵਾਲਾ ਸੁਣਾ ਨਾ ਮੈਂ, ਭਰਾ ਕਹਿੰਦੇ ਵੀ ਆਂਡਾ ਮੀਟ ਵਾਲੇ ਸਾਰੇ ਕਹੀ ਜਾਂਦੇ। ਇੱਕ ਪਲੇਅਰਾਂ ਵਾਸਤੇ ਮੈਂ ਗੱਲ ਨਵੀਂ ਲਿਖੀ ਆ, ਸੋ ਹੋ ਸਕਦਾ ਮੈਨੂੰ ਭੁੱਲ ਜੇ, ਮਾਫੀ ਚਾਹੁੰਦਾ, ਹਰ ਪਲੇਅਰ ਦੇ ਨਾਲ ਹੁੰਦੀ ਆ। ਓਏ ਲੱਤਾਂ ਤੇਰੀਆਂ ਖਿੱਚਣਗੇ, ਬਸ ਤਕੜਾ ਹੋ ਕੇ ਜਰਦਾ ਰਹੀਂ। ਦੱਬਣਗੇ ਤੈਨੂੰ ਪੈਰ ਪੈਰ ਤੇ, ਮਿਹਨਤ ਤੇ ਆਪਣੀ ਕਰਦਾ ਰਹੀਂ। ਓਏ ਆਪਣੇ ਵੀ ਤੇਰੇ ਕਰਨਗੇ ਸਾੜਾ, ਆਪਣੇ ਵੀ ਤੇਰੇ ਕਰਨਗੇ ਸਾੜਾ। ਓਏ ਕਾਹਦਾ ਸ਼ਿਕਵਾ ਹੋਰਾਂ ਨਾ। ਓਏ ਕੌਣ ਕਿਸੇ ਨੂੰ ਉੱਠਣ ਦਿੰਦਾ ਏ, ਉੱਠਣਾ ਪੈਂਦਾ ਈ ਹੋਰਾਂ ਨਾ। ਓਏ ਕੌਣ ਕਿਸੇ ਨੂੰ ਉੱਠਣ ਦਿੰਦਾ ਏ, ਉੱਠਣਾ ਪੈਂਦਾ ਈ ਹੋਰਾਂ ਨਾ। ਓਏ ਮਹਿਫਲਾਂ ਵਿੱਚ ਤੈਨੂੰ ਬਹੁਤ ਭੰਡਣਗੇ, ਗੱਲਾਂ ਸੁਣ ਸੁਣ ਡੋਲੀ ਨਾ। ਕੰਮ ਦੇ ਨਾਲ ਜਵਾਬ ਦਵੀਂ ਤੂੰ, ਮਾੜਾ ਕਿਸੇ ਨੂੰ ਬੋਲੀ ਨਾ। ਓਏ ਭੌਂਕਣ ਲੱਖ ਕਤੀੜਾ ਭਾਵੇਂ, ਓਏ ਹਾਥੀ ਬਦਲਣ ਤੋਰਾਂ ਨਾ। ਓਏ ਕੌਣ ਕਿਸੇ ਨੂੰ ਉੱਠਣ ਦਿੰਦਾ ਏ, ਉੱਠਣਾ ਪੈਂਦਾ ਈ ਹੋਰਾਂ ਨਾ। ਓਏ ਕੌਣ ਕਿਸੇ ਨੂੰ ਉੱਠਣ ਦਿੰਦਾ ਏ, ਉੱਠਣਾ।
ਵੱਡਾ ਯੋਰਾਨਾ।
ਸੋ ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ। ਬੋਲ ਜੋ ਫਿਰ ਬੱਚਿਆਂ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਧੰਨਵਾਦ ਹੈ ਇਸ ਨਗਰ ਦਾ, ਜਿਹੜਾ ਐਡਾ ਵਧੀਆ ਟੂਰਨਾਮੈਂਟ ਹੈ ਸਾਰਾ ਆਪਣੇ ਇਲਾਕੇ 'ਚ। ਅਸੀਂ ਕਾਫੀ ਟਾਈਮ ਤੋਂ ਜਾਣਦੇ ਹਾਂ ਵੀਰ ਕੁਲਾਰਜੀਤ ਉਹਨਾਂ ਨੂੰ, ਜਿਨ੍ਹਾਂ ਨੇ ਸਾਰੇ ਕਲੱਬ ਨੇ ਰਲ ਕੇ, ਸਾਰੇ ਨਗਰ ਨੇ ਰਲ ਕੇ ਇਸ ਗਰਾਊਂਡ ਤੇ ਕਿੰਨੀ ਮਿਹਨਤ ਕੀਤੀ ਹੈ। ਜਦੋਂ ਇਹ ਸੀ ਅਸੀਂ ਉਦੋਂ ਵਹਿੰਦੇ ਰਹੇ ਹਾਂ, ਜਦੋਂ ਇਹ ਖੰਭੇ ਸੀ ਅਸੀਂ ਉਦੋਂ ਵੀ ਵਹਿੰਦੇ ਰਹੇ ਹਾਂ। ਤੇ ਹੁਣ ਮਾਲਕ ਦੀ ਕਿਰਪਾ, ਸਾਰੇ ਕਲੱਬ ਨੇ, ਸਾਰੇ ਨਗਰ ਨੇ ਬਹੁਤ ਸੋਹਣੀ ਗਰਾਊਂਡ ਬਣਾਈ ਹੈ। ਮੈਂ ਉੱਪਰ ਬੈਠਾ ਵੀਰ ਸਾਹਿਬ ਨਾਲ ਇਹੀ ਗੱਲਾਂ ਕਰਦਾ ਵੀ ਇਹਨੂੰ ਜਿੱਦਾਂ ਕਹਿ ਦੇਣਾ ਬਹੁਤ ਸੌਖਾ ਆ, ਘਾਹ ਲੱਗਦਾ ਬਹੁਤ ਸੋਹਣਾ ਆ, ਪਰ ਇਹਨੂੰ ਸੋਹਣਾ ਬਣਾਉਣ ਲਈ ਕੀ ਕੁਛ ਕਰਨਾ ਪੈਂਦਾ ਇਹ ਅਸੀਂ ਜਾਣਦੇ ਹਾਂ। ਸਾਨੂੰ ਆਪਦੇ ਸਾਡੇ ਨਾਲ ਬੀਤ ਰਿਹਾ ਆ। ਤੇ ਬਹੁਤ ਬਹੁਤ ਪਹਿਲਾਂ ਤੇ ਇਸ ਉਪਰਾਲੇ ਲਈ ਤੁਹਾਡਾ ਸਾਰਿਆਂ ਦਾ ਸ਼ਲਾਘਾਯੋਗ ਭਰਾ ਕਦਮ ਆ। ਤੇ ਬਹੁਤ ਬਹੁਤ ਧੰਨਵਾਦ ਸਾਰੇ ਦੌਦਪੁਰਾ ਡੱਬੀਪੁਰਾ ਫੁੱਟਬਾਲ ਕਲੱਬ ਦਾ, ਜੋ ਬੱਚਿਆਂ ਲਈ ਤੁਸੀਂ ਇੰਨਾ ਉਪਰਾਲਾ ਕਰ ਰਹੇ ਜੀ। ਤੇ ਗੁੱਡ ਵਿਸ਼ੇਸ਼ ਆਉਣ ਵਾਲੇ ਟਾਈਮ ਲਈ। ਧੰਨਵਾਦ ਸਾਹਿਬ ਜੀ।